ਹਾਂਜੀ, ਸਵਾਗਤ ਹੈ ਜੀ ਤੁਹਾਡਾ। ਮੈਂ ਹਾਂ ਹਰਸਿਮਰਨਜੀਤ ਸਿੰਘ, ਤੁਸੀਂ ਵੇਖ ਰਹੇ ਹੋ Meluhha Vibes। ਅੱਜ ਅਸੀਂ ਮੁਲਾਕਾਤ ਕਰਨ ਆਏ ਹਾਂ ਜਥੇਦਾਰ surjit singh garhi ਜੀ ਦੇ ਨਾਲ। ਜਥੇਦਾਰ surjit singh garhi ਬਾਰੇ ਜੇ ਮੈਂ ਕਰ ਤੁਹਾਨੂੰ ਥੋੜ੍ਹਾ ਬਹੁਤਾ ਦੱਸਾਂ ਤਾਂ ਜਥੇਦਾਰ ਸਾਹਿਬ akali dal ਦੇ ਜਨਰਲ ਸਕੱਤਰ ਨੇ ਪੂਰੇ punjab ਦੇ। ਉਸ ਤੋਂ ਇਲਾਵਾ ਜਥੇਦਾਰ ਸਾਹਿਬ S G P C member ਨੇ, ਐਗਜ਼ੈਕਟਿਵ ਦੇ ਵੀ ਮੈਂਬਰ ਨੇ ਅਤੇ ਨਵੀਂ ਨਵੀਂ ਉਹਨਾਂ ਨੂੰ ਇੱਕ ਜ਼ਿੰਮੇਵਾਰੀ ਮਿਲੀ ਹੈ, ਉਹ Rajpura ਹਲਕੇ ਦੇ ਇੰਚਾਰਜ ਵੀ ਹਨ। ਸੋ ਸਭ ਤੋਂ ਪਹਿਲਾਂ ਜਥੇਦਾਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਥੇਦਾਰ ਸਾਹਿਬ, ਤੁਸੀਂ akali dal ਦੇ ਜਨਰਲ ਸਕੱਤਰ ਹੋ, S G P C ਦੇ ਮੈਂਬਰ ਹੋ, ਐਗਜ਼ੈਕਟਿਵ ਦੇ ਵੀ ਮੈਂਬਰ ਹੋ, ਉਸ ਤੋਂ ਬਾਅਦ ਹਲਕਾ ਰਾਜਪੁਰੇ ਦੇ ਇੰਚਾਰਜ। ਇੰਨੀਆਂ ਜ਼ਿੰਮੇਵਾਰੀਆਂ ਦੇ ਵਿੱਚੋਂ ਕਿਵੇਂ ਸਮਾਂ ਕੱਢਦਾ?
ਦੇਖੋ, ਬਹੁਤ ਲੰਮੇ ਸਮੇਂ ਤੋਂ ਮੈਂ ਰਾਜਨੀਤੀ ਦੇ ਵਿੱਚ ਲੋਕਾਂ ਦੇ ਵਿੱਚ ਰਹਿ ਕੇ ਸੇਵਾ ਕਰ ਰਿਹਾ, ਲਗਭਗ ਉੱਨੀ ਸੌ ਅਠਾਸੀ ਉਨਾਨਵੇਂ ਤੋਂ। ਔਰ ਜਦੋਂ ਬੇਅੰਤ ਸਿੰਘ ਦੀ ਸਰਕਾਰ ਸੀ, ਮੈਂ ਉਦੋਂ ਪਹਿਲੀ ਵਾਰੀ ਚੋਣ ਜੋ ਸੀ ਲੜਿਆ ਔਰ ਉਸ ਤੋਂ ਬਾਅਦ ਲਗਾਤਾਰ ਸਰਗਰਮ ਰਾਜਨੀਤੀ ਦੇ ਵਿੱਚ ਰਹਿ ਕੇ ਦਸ ਸਾਲ ਮੈਂ ਸਰਕਲ ਰਾਜਪੁਰੇ ਦਾ ਪ੍ਰਧਾਨ ਰਿਹਾ ਔਰ ਲਗਾਤਾਰ ਲੋਕਾਂ ਦੇ ਵਿੱਚ ਦੁੱਖਾਂ ਸੁੱਖਾਂ ਵਿੱਚ ਵਿਚਰਦੇ ਰਹੇ ਹਾਂ। ਔਰ ਦੋ ਹਜ਼ਾਰ ਚਾਰ ਦੇ ਵਿੱਚ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪਹਿਲੀ ਵਾਰੀ ਮੈਂਬਰ ਬਣਿਆ, ਦਸ ਹਜ਼ਾਰ ਵੋਟਾਂ ਨਾਲ ਜਿੱਤਿਆ। ਉਸ ਤੋਂ ਬਾਅਦ ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਫਿਰ ਪੱਚੀ ਹਜ਼ਾਰ ਵੋਟਾਂ ਨਾਲ ਜਿੱਤ ਕੇ punjab ਦੇ ਵਿੱਚੋਂ ਤੀਸਰੇ ਨੰਬਰ ਤੇ ਮੈਂ ਰਿਹਾ। ਔਰ ਲਗਾਤਾਰ ਜੋ ਤੁਸੀਂ ਗੱਲ ਕੀਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਔਰ ਜਨਰਲ ਸਕੱਤਰ ਜਾਂ ਹਲਕੇ ਦੇ ਇੰਚਾਰਜ ਹੋਣ ਬਾਰੇ ਆਪਣੀ ਜ਼ਿੰਮੇਵਾਰੀ ਜੋ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਧਾਰਮਿਕ ਤੌਰ ਤੇ ਜੋ ਸਾਡੀ ਜ਼ਿੰਮੇਵਾਰੀ ਹੈ ਉਹ ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਨਾ, ਔਰ ਜੋ ਜੋ ਜ਼ਿੰਮੇਵਾਰੀਆਂ ਨੇ ਸਾਡੀਆਂ S G P C ਲੋਕਾਂ ਪ੍ਰਤੀ ਉਹ ਬਖੂਬੀ ਅਸੀਂ ਨਿਭਾਉਂਦੇ ਆ ਰਹੇ ਹਾਂ। ਹੁਣ ਨਵੀਂ ਨਵੀਂ ਜ਼ਿੰਮੇਵਾਰੀ ਰਾਜਨੀਤੀ ਦੇ ਵਿੱਚ ਜੋ ਹਲਕਾ ਇੰਚਾਰਜ ਦੀ ਮਿਲੀ ਹੈ, ਪੁਰਾਣੇ ਲੋਕਾਂ ਨਾਲ ਸੰਬੰਧ ਹੋਣ ਕਰਕੇ, ਔਰ ਮੈਂ ਲਗਾਤਾਰ ਕਿਸੇ ਹੋਰ ਕੰਮ ਦੇ ਨਹੀਂ, ਬੱਚੇ ਗੁਰੂ ਦੀ ਕਿਰਪਾ ਆਪਣੀ ਥਾਂ ਤੇ ਸੈੱਟ ਨੇ, ਮੈਂ ਲਗਾਤਾਰ ਲੋਕਾਂ ਦੀ ਸੇਵਾ ਦੇ ਵਿੱਚ ਜੋ ਹੈ ਉਹ ਵਿਚਰਦਾ ਔਰ ਸਮਾਂ ਕੱਢ ਕੇ ਜਿਸ ਤਰ੍ਹਾਂ ਜਿਸ ਤਰ੍ਹਾਂ ਜ਼ਿੰਮੇਵਾਰੀ ਹੁੰਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੈਕਟਿਵ ਦੇ ਮੈਂਬਰ ਹੋਣ ਦੇ ਨਾਤੇ ਮਹੀਨੇ ਬਾਅਦ ਮੀਟਿੰਗ ਹੁੰਦੀ ਹੈ, ਉੱਥੇ ਜਾਈਦਾ ਔਰ ਉਸ ਤੋਂ ਬਾਅਦ ਲਗਾਤਾਰ ਲੋਕਾਂ ਦੇ ਵਿੱਚ ਰਹਿ ਕੇ ਉਹਨਾਂ ਦੀ ਸੇਵਾ ਜੋ ਹੈ ਕਰਦੇ ਹਾਂ। ਵਿੱਚ ਹੀ ਜੋ ਹਲਕਾ ਇੰਚਾਰਜ ਦੀ ਔਰ ਵਿੱਚ S G P C ਦੀ ਇੱਕੋ ਹਲਕਾ ਹੋਣ ਕਰਕੇ ਲਗਾਤਾਰ ਸਾਰੀ ਜ਼ਿੰਮੇਵਾਰੀਆਂ ਜੋ ਨੇ ਉਹ ਇਕੱਠੇ ਨਿਭਾਉਂਦੇ ਰਹੇ ਨੇ।
ਜਥੇਦਾਰ ਸਾਹਿਬ, ਹਲਕਾ ਇੰਚਾਰਜ ਵੀ ਹੋ, ਪਹਿਲਾਂ ਧਾਰਮਿਕ ਸ਼ਖਸੀਅਤ ਵੀ ਸੀ ਤੁਸੀਂ, ਕਿਵੇਂ ਵੇਖਦੇ ਹੋ akali dal ਨੇ ਹੁਣ ਤੁਹਾਡੇ ਵਰਗੀਆਂ ਸ਼ਖਸੀਅਤਾਂ ਨੂੰ ਇੰਚਾਰਜ ਲਾ ਦਿੱਤਾ? ਪਹਿਲਾਂ ਪਿਛਲੀ ਵਾਰ ਪਿਛਲੇ ਇਲੈਕਸ਼ਨ ਦੇ ਵਿੱਚ ਕਾਫੀ ਬਾਹਰੀ ਉਮੀਦਵਾਰ akali dal ਤੇ ਉਹ ਲੱਗਿਆ ਕਿ ਉਹਨਾਂ ਨੇ ਲੋਕਲ ਉਮੀਦਵਾਰਾਂ ਨੂੰ ਚਿਹਰਿਆਂ ਨੂੰ ਨਹੀਂ ਚੁਣਿਆ, ਬਾਹਰੀ ਚਿਹਰਿਆਂ ਨੂੰ ਚੁਣਿਆ ਸੀ। ਤੇ ਕਿਵੇਂ ਵੇਖਦੇ ਹੋ ਕਿ ਇਸ ਵਾਰ ਇਹ ਵੀ ਕਿਹਾ ਜਾ ਰਿਹਾ ਹੈ ਕਿ akali dal ਵਾਪਸੀ ਕਰ ਰਿਹਾ, ਤੁਸੀਂ ਇਸ ਤੁਸੀਂ ਸਥਿਤੀ ਨੂੰ ਕਿਵੇਂ ਵੇਖਦੇ ਹੋ, ਕਿਉਂਕਿ ਤੁਸੀਂ ਗਰਾਊਂਡ ਦੇ ਵਿੱਚ ਚੱਲ ਰਹੇ ਹੋ, ਕਿਵੇਂ ਦੇਖਦੇ ਹੋ ਸਾਰਾ ਕੁਝ?
ਦੇਖੋ, ਅੱਜ ਲੋਕਾਂ ਦੇ ਵਿੱਚ ਇਸ ਗੱਲ ਦੀ ਖੁਸ਼ੀ ਹੈ। ਲੋਕਾਂ ਦੀ ਬਹੁਤ ਦੇਰ ਤੋਂ ਇੱਕੋ ਮੰਗ ਸੀ ਕਿ ਇਸ ਹਲਕੇ ਦਾ ਕੋਈ ਜੰਮਪਲ ਵਿਅਕਤੀ ਇੱਥੋਂ ਚੋਣ ਲੜੇ, ਇੱਥੋਂ ਰਾਜਨੀਤੀ ਕਰੇ, ਇੱਥੇ ਲੋਕਾਂ ਦੀ ਸੇਵਾ ਕਰੇ ਔਰ ਅੱਗੇ ਆਵੇ। ਔਰ ਦੂਸਰੀਆਂ ਪਾਰਟੀਆਂ ਦੀ ਜੇ ਮੈਂ ਗੱਲ ਕਰਾਂ, ਇੱਥੇ congress ਤੋਂ ਵੀ ਬਾਹਰੀ ਉਮੀਦਵਾਰ ਹੈ, aam Aadmi party ਤੋਂ ਵੀ ਬਾਹਰੀ ਉਮੀਦਵਾਰ, ਔਰ ਪਿਛਲੇ ਸਮੇਂ ਦੌਰਾਨ ਸ਼੍ਰੋਮਣੀ akali dal ਵੱਲੋਂ ਵੀ ਇੱਥੇ ਚਰਨਜੀਤ ਸਿੰਘ ਬਰਾੜ, ਜੋ ਮਾਨਸਾ ਹਲਕੇ ਨਾਲ ਸੰਬੰਧ ਰੱਖਦੇ ਸਨ, ਉਸ ਜ਼ਿਲ੍ਹੇ ਦੇ ਨਾਲ, ਉੱਥੋਂ ਆ ਕੇ ਇਹਨਾਂ ਨੇ ਚੋਣ ਲੜੀ ਤੇ ਲੋਕਾਂ ਨੇ ਕਈ ਵਾਰੀ ਥੋੜ੍ਹਾ ਬਹੁਤਾ ਰੋਸ ਵੀ ਹੁੰਦਾ ਕਿ ਲੋਕਲ ਬੰਦੇ ਨੂੰ ਟਿਕਟ ਮਿਲਣੀ ਚਾਹੀਦੀ। ਇਸ ਵਾਰੀ ਮੈਂ ਧੰਨਵਾਦ ਕਰਦਾ ਸਰਦਾਰ Sukhbir Singh Badal ਸਾਹਿਬ ਦਾ ਕਿ ਉਹਨਾਂ ਨੇ ਇੱਥੋਂ ਜ਼ਿੰਮੇਵਾਰੀ ਦਿੱਤੀ ਹੈ ਔਰ ਇਸ ਕਰਕੇ ਲੋਕਾਂ ਦੇ ਵਿੱਚ ਬੜੀ ਖੁਸ਼ੀ ਹੈ, ਉਤਸ਼ਾਹ ਹੈ ਔਰ ਲੋਕ ਪੂਰੀ ਹਮਾਇਤ ਕਰ ਰਹੇ ਨੇ ਔਰ ਪੂਰਾ ਭਰੋਸਾ ਦਵਾ ਰਹੇ ਨੇ ਕਿ ਬਹੁਤ ਸਾਲਾਂ ਬਾਅਦ ਪਹਿਲੇ ਵਾਰੀ ਰਾਜ ਖੁਰਾਨਾ ਤੋਂ ਬਾਅਦ ਜਾਂ ਬੈਣੀ ਪ੍ਰਸਾਦ ਤੋਂ ਬਾਅਦ ਹੁਣ ਹਲਕੇ ਦੇ ਜੰਮਪਲ ਨੂੰ ਮੌਕਾ ਮਿਲਿਆ ਔਰ ਲੋਕ ਪੂਰੀ ਤਰ੍ਹਾਂ ਨਾਲ ਨੇ। ਔਰ ਮੈਂ ਪਾਰਟੀ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੇਰੇ ਤੇ ਭਰੋਸਾ ਕਰਕੇ ਇੱਥੇ ਬਤੌਰ ਸੇਵਾਦਾਰ ਮੇਰੀ ਡਿਊਟੀ ਲਾਈ ਹੈ। ਮੈਂ ਆਪਣੀ ਡਿਊਟੀ ਪੂਰੀ ਤਨਦੇਹੀ ਤੇ ਨਾਲ ਇਮਾਨਦਾਰੀ ਦੇ ਨਾਲ ਲੋਕਾਂ ਪ੍ਰਤੀ ਜਵਾਬਦੇਹ ਹੋ ਕੇ ਜੋ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਕੋਸ਼ਿਸ਼ ਕਰ ਰਿਹਾ ਔਰ ਕੋਸ਼ਿਸ਼ ਕਰਾਂਗੇ ਕਿ ਇਸੇ ਤਰ੍ਹਾਂ ਪੂਰੀ ਇਮਾਨਦਾਰੀ ਦੇ ਨਾਲ ਲੋਕਾਂ ਦੀ ਜੋ ਸੇਵਾ ਉਹ ਕੀਤੀ ਜਾਵੇ।
ਕੱਲ੍ਹ ਨੂੰ ਜਦੋਂ ਅਕਾਲੀ ਭਾਜਪਾ ਦਾ ਗੱਠਜੋੜ ਹੁੰਦਾ ਤਾਂ Rajpura ਜਿਹੜੀ ਸੀਟ ਹੈ ਇਹ BJP ਦੇ ਖਾਤੇ 'ਚ ਜਾਂਦੀ, ਇਸ ਕਰਕੇ ਲੋਕਾਂ ਦੇ ਮਨ 'ਚ ਥੋੜ੍ਹਾ ਜਿਹਾ ਹੁੰਦਾ ਕਿ ਜੇ ਆਪਾਂ ਤੁਹਾਡੇ ਨਾਲ ਚਲੇ ਜਾਂਦੇ ਹਾਂ, ਉਸ ਤੋਂ ਬਾਅਦ ਕੱਲ੍ਹ ਨੂੰ ਸਥਿਤੀਆਂ ਚੇਂਜ ਹੋ ਗਈਆਂ, ਤੇ ਉਸ ਦੇ ਉੱਪਰ ਤੁਸੀਂ ਕੀ ਵਿਚਾਰ?
ਦੇਖੋ, ਜਦੋਂ ਰਾਜਨੀਤੀ ਦੇ ਵਿੱਚ ਗੱਠਜੋੜ ਬਾਰੇ ਕੋਈ ਕਹਿ ਨਹੀਂ ਸਕਦੇ, ਵੱਡੇ ਲੀਡਰਾਂ ਨੇ ਇਸ ਦੇ ਫੈਸਲੇ ਕਰਨੇ ਨੇ ਔਰ ਗੱਠਜੋੜ ਹੋਣਾ ਜਾਂ ਨਾ ਹੋਣਾ ਬਾਅਦ ਦੀ ਗੱਲ ਹੈ। ਔਰ ਜਦੋਂ ਗੱਠਜੋੜ ਹੋਣਾ, ਪਿਛਲੇ ਸਮੇਂ ਜਦੋਂ ਗੱਠਜੋੜ ਹੋਇਆ ਤੇਈ ਸੀਟਾਂ ਭਾਰਤੀ ਜਨਤਾ ਪਾਰਟੀ ਕੋਲ ਸਨ ਔਰ ਜੇ ਗੱਠਜੋੜ ਹੋਏਗਾ ਸੀਟਾਂ ਦਾ ਲੈਣ ਦੇਣ ਹੋਣਾ, ਇਹ ਕੋਈ ਜ਼ਰੂਰੀ ਨਹੀਂ ਕਿ Rajpura ਭਾਰਤੀ ਜਨਤਾ ਪਾਰਟੀ ਕੋਲ ਜਾਵੇ। ਗੱਲਬਾਤ ਰਾਹੀਂ ਸਾਰੀਆਂ ਗੱਲਾਂ ਹੋਣੀਆਂ ਨੇ, ਸੀਟਾਂ ਦਾ ਲੈਣ ਦੇਣ ਹੋਣਾ, ਹੋ ਸਕਦਾ ਹੈ Rajpura ਸ਼੍ਰੋਮਣੀ akali dal ਕੋਲ ਰਹੇ।
ਜੀ।
ਔਰ ਜਦੋਂ ਸਾਰਿਆਂ ਦੀ ਗਿਣਤੀ ਮਿਣਤੀ ਉਮੀਦਵਾਰਾਂ ਦਾ ਸਰਵੇ ਹੋਏਗਾ, ਸਰਵੇ ਮੁਤਾਬਕ ਜੋ ਹੈ ਉਹ ਸੀਟਾਂ ਦਾ ਲੈਣ ਦੇਣ ਹੋਣਾ। ਇਹ ਵਿਰੋਧੀਆਂ ਦਾ ਪਾਇਆ ਹੋਇਆ ਰੌਲਾ ਹੈ ਲੋਕਾਂ ਨੂੰ ਗੁੰਮਰਾਹ ਕਰਨ ਦੇ ਲਈ ਕਿ ਵੇਖੋ ਜੀ ਇਹ ਤਾਂ ਸੀਟ ਜੋ ਹੈ ਭਾਰਤੀ ਜਨਤਾ ਪਾਰਟੀ ਕੋਲ ਚਲੀ ਜਾਣੀ ਹੈ ਔਰ ਪਹਿਲਾਂ ਹੀ ਇਹ ਸਵਾਲ ਖੜੇ ਕਰ ਰਹੇ ਨੇ।
ਜੀ।
ਅਜੇ ਨਾ ਸਮਝੌਤਾ ਹੋਇਆ, ਨਾ ਕੋਈ ਸਮਝੌਤੇ ਦੀ ਗੱਲਬਾਤ ਹੈ, ਹੋਣਾ ਜਾਂ ਨਹੀਂ ਹੋਣਾ ਇਸ ਬਾਰੇ ਕੋਈ ਸਪਸ਼ਟ ਨਹੀਂ ਕਿਹਾ ਜਾ ਸਕਦਾ। ਔਰ ਜੇ ਹੋਏਗਾ ਲੀਡਰਸ਼ਿਪ ਬੈਠ ਕੇ ਗੱਲਬਾਤ ਕਰੇਗੀ, ਹੋ ਸਕਦਾ ਕੋਈ ਜ਼ਰੂਰੀ ਨਹੀਂ ਕਿ ਕਿਹੜੀ ਸੀਟ ਕਿਸ ਪਾਰਟੀ ਕੋਲ ਜਾਣਾ ਹੈ। ਸਰਵੇ ਹੋਣਗੇ, ਸਰਵੇ ਮੁਤਾਬਕ ਸਾਰੇ ਜੋ ਉਮੀਦਵਾਰ ਨੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਤੋਂ ਨੇ, ਸ਼੍ਰੋਮਣੀ akali dal ਦੇ ਨੇ, ਜੋ ਉਮੀਦਵਾਰ ਦੋਹਾਂ ਵਿੱਚੋਂ ਸਰਵੇ ਕਰਕੇ ਜਿਸ ਦੀ ਪੋਜੀਸ਼ਨ, ਜਿਸ ਨੂੰ ਲੋਕਾਂ ਦਾ ਜ਼ਿਆਦਾ ਪਿਆਰ ਮਿਲੇਗਾ, ਉਹ ਸੀਟ ਉਸ ਦੇ ਖਾਤੇ ਵਿੱਚ ਜਾਣੀ ਹੈ। ਇਹ ਵਿਰੋਧੀਆਂ ਦੀ ਬਣਾਈਆਂ ਹੋਈਆਂ ਗੱਲਾਂ ਨੇ, ਐਸੀ ਕੋਈ ਗੱਲਬਾਤ ਨਹੀਂ ਹੈ ਕਿ ਜੇ ਇਹ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਹੁੰਦਾ ਤਾਂ Rajpura ਭਾਰਤੀ ਜਨਤਾ ਪਾਰਟੀ ਕੋਲ ਜਾਏਗਾ। ਇਹ ਵਿਰੋਧੀਆਂ ਦੀਆਂ ਫੈਲਾਈਆਂ ਹੋਈਆਂ ਅਫਵਾਹਾਂ ਨੇ।
ਤੁਸੀਂ ਭਾਰਤੀ ਜਨਤਾ ਪਾਰਟੀ ਦਾ ਨਾਮ ਲਿਆ, ਤੁਸੀਂ ਖੁਦ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਦੇ ਪ੍ਰਧਾਨ ਰਹੇ ਹੋ, ਇਸ ਤੋਂ ਇਲਾਵਾ ਤੁਸੀਂ aam Aadmi party ਦੇ ਵਿੱਚ ਵੀ ਰਹੇ ਹੋ।
ਮੈਂ ਜਾਣਨਾ ਚਾਹੁੰਦਾ ਤੁਹਾਡਾ ਕਿਵੇਂ ਜਿਹਾ ਐਕਸਪੀਰੀਅੰਸ ਰਿਹਾ ਇਹਨਾਂ ਪਾਰਟੀਆਂ ਦੇ ਵਿੱਚ ਅਤੇ ਕਿਉਂ ਇਹ ਪਾਰਟੀਆਂ ਦੇ ਵਿੱਚ ਕਿਹੜੀਆਂ ਅਜਿਹੀਆਂ ਸਥਿਤੀਆਂ ਬਣ ਗਈਆਂ ਸੀ ਕਿ ਤੁਸੀਂ ਇਹਨਾਂ ਪਾਰਟੀਆਂ ਦੇ ਵਿੱਚ ਚਲੇ ਗਏ, ਉਸ ਤੋਂ ਬਾਅਦ ਤੁਸੀਂ ਇਹਨਾਂ ਪਾਰਟੀਆਂ ਨੂੰ ਛੱਡ ਦਿੱਤਾ?
ਦੇਖੋ, aam Aadmi party ਵਿੱਚ ਜਾਣਾ ਮੈਂ ਸਮਝਦਾ ਕਿ ਮੇਰੀ ਬਹੁਤ ਵੱਡੀ ਗਲਤੀ ਸੀ ਕਿ ਉਦੋਂ ਜਿੰਨੇ ਵੀ ਮੇਰੇ ਸਪੋਰਟਰ ਸੀ, ਮੇਰੇ ਸੱਜਣ ਮਿੱਤਰ ਦੋਸਤ, ਮੇਰੇ ਨਾਲ ਦੁੱਖਾਂ ਸੁੱਖਾਂ ਵਿੱਚ ਹਮੇਸ਼ਾ ਖੜਨ ਵਾਲੇ, ਉਹਨਾਂ ਨੇ ਬੈਠ ਕੇ ਆਪਸ ਦੇ ਵਿੱਚ ਇਹ ਫੈਸਲਾ ਕਰ ਲਿਆ ਕਿ aam Aadmi party ਵਿੱਚ ਜਾਣਾ।
ਜੀ।
ਮੇਰੇ ਬਹੁਤ ਸਮਝਾਉਣ ਬੁਝਾਉਣ ਦੇ ਬਾਵਜੂਦ ਵੀ ਉਹਨਾਂ ਨੇ ਪ੍ਰੈਸ਼ਰ ਪਾ ਦਿੱਤਾ ਔਰ ਮੈਨੂੰ ਆਪਣੇ ਸਾਥੀਆਂ ਦੇ ਅੱਗੇ ਝੁਕਣਾ ਪਿਆ ਨਾ ਚਾਹੁੰਦੇ ਹੋਏ ਵੀ, ਔਰ ਮੈਂ aam Aadmi party ਵਿੱਚ ਗਿਆ। ਔਰ ਦੂਸਰਾ ਤੁਸੀਂ ਗੱਲ ਕੀਤੀ ਹੈ BJP 'ਚ ਜਾਣ ਦੀ, ਉੱਥੇ aam Aadmi party ਵਿੱਚ ਜਾਣਾ ਮੇਰੀ ਗਲਤੀ ਸੀ ਔਰ ਭਾਰਤੀ ਜਨਤਾ ਪਾਰਟੀ ਵਿੱਚ ਜਾਣਾ ਮੇਰੀ ਮਜਬੂਰੀ ਸੀ, ਕਿਉਂਕਿ ਜਦੋਂ ਇੱਥੋਂ ਚਰਨਜੀਤ ਸਿੰਘ ਬਰਾੜ ਉਹਨਾਂ ਨੂੰ ਟਿਕਟ ਮਿਲੀ, ਅਸੀਂ ਸਾਰਾ ਕੁਝ ਭੁੱਲ ਭੁਲਾ ਕੇ ਪੂਰੀ ਇਮਾਨਦਾਰੀ ਦੇ ਨਾਲ ਉਹਨਾਂ ਦੀ ਮਦਦ ਜੋ ਸੀ ਉਹ ਕਰ ਰਹੇ ਸੀ, ਪਰ ਉਹਨਾਂ ਨੂੰ ਵਾਰ-ਵਾਰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਇਹ ਪਾਰਟੀ ਦੇ ਵਿੱਚ ਕਦੇ ਫੇਰ ਅੱਗੇ ਆ ਸਕਦੇ ਨੇ, ਇਹਨਾਂ ਨੂੰ ਸਾਈਡ ਤੇ ਕੀਤਾ ਜਾਵੇ।
ਜੀ।
ਪੂਰੀ ਇਮਾਨਦਾਰੀ ਦੇ ਨਾਲ ਮਦਦ ਕਰਨ ਦੇ ਬਾਵਜੂਦ ਵੀ ਉਹ ਵਾਰ-ਵਾਰ ਦੋਸ਼ ਲਾ ਕੇ ਉਹ ਮੇਰੇ ਤੇ ਵਾਰ-ਵਾਰ ਇਹ ਕਹਿ ਰਹੇ ਸਨ ਕਿ ਪਾਰਟੀ ਦਾ ਵਿਰੋਧ ਕਰ ਰਹੇ ਨੇ, ਔਰ ਮੈਨੂੰ ਸਪਸ਼ਟ ਤੌਰ ਤੇ ਉਹਨਾਂ ਨੇ ਕਹਿ ਵੀ ਦਿੱਤਾ ਕਿ ਥੋੜ੍ਹੇ ਦਿਨ ਚੋਣਾਂ ਤੋਂ ਬਾਅਦ ਫਿਰ ਪਾਰਟੀ ਤੋਂ ਤੁਹਾਡੇ ਵਿਰੁੱਧ ਕਾਰਵਾਈ ਕਰਾ ਕੇ ਤੁਹਾਨੂੰ ਪਾਰਟੀ ਚੋਂ ਕਢਾਵਾਂਗੇ। ਜਦੋਂ ਮੈਂ ਦੇਖਿਆ ਕਿ ਲਗਾਤਾਰ ਗਲਤ ਗੁੰਮਰਾਹ ਕਰਕੇ ਇੰਨੀ ਇਮਾਨਦਾਰੀ ਦੇ ਨਾਲ ਮਦਦ ਕਰਨ ਦੇ ਬਾਵਜੂਦ ਹੀ ਮੇਰੇ ਤੇ ਦੋਸ਼ ਲਾ ਰਹੇ ਨੇ, ਤਾਂ ਫਿਰ ਮੈਂ ਇਹੀ ਸਮਝਿਆ ਕਿ ਇਸ ਨਾਲੋਂ ਪਹਿਲਾਂ ਹੀ ਜਾਣਾ ਚੰਗਾ ਹੈ।
ਜੀ।
ਔਰ ਜਦੋਂ ਮੈਂ ਪਾਰਟੀਆਂ ਵੱਖਰੀਆਂ ਦੇ ਵਿੱਚ ਗਿਆ, ਪਰ ਜੋ ਪੰਥਕ ਜਜ਼ਬਾ ਸੀ ਉਹ ਮੈਂ ਹਮੇਸ਼ਾ ਕਾਇਮ ਰੱਖਿਆ। ਪੰਥ ਪ੍ਰਤੀ ਵਫਾਦਾਰੀ ਹਮੇਸ਼ਾ ਆਪਣੇ ਮਨ ਦੇ ਵਿੱਚ ਰੱਖੀ ਹੈ। ਔਰ ਬਤੌਰ ਮੈਂਬਰ ਹੋਣ ਦੇ ਨਾਤੇ ਚਾਹੇ ਮੈਂ ਕਿਸੇ ਵੀ ਪਾਰਟੀ 'ਚ ਸੀ, ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਦੀ ਚੋਣ ਆਈ ਹੈ, ਮੈਂ ਪੂਰੀ ਹਿੱਕ ਠੋਕ ਕੇ ਇਮਾਨਦਾਰੀ ਦੇ ਨਾਲ ਜੋ ਵੋਟ ਹੈ ਉਹ ਸ਼੍ਰੋਮਣੀ akali dal ਦੇ ਹੱਕ ਵਿੱਚ ਮੈਂ ਭੁਗਤਿਆ, ਕਿਉਂਕਿ ਪੰਥਕ ਤੌਰ ਤੇ ਹਮੇਸ਼ਾ ਪੰਥ ਦੇ ਹਮਦਰਦ ਰਹੇ ਹਾਂ, ਪੰਥ ਪ੍ਰਤੀ ਵਫਾਦਾਰੀ ਰੱਖੀ ਹੈ। ਔਰ ਰਾਜਨੀਤੀ ਦੇ ਵਿੱਚ ਗੱਲ ਵੱਖਰੀ ਹੈ, ਪੰਥਕ ਹੋਣਾ ਮੇਰੇ ਖੂਨ ਦੇ ਵਿੱਚ ਅਕਾਲੀ ਪੁਣਾ ਔਰ ਪਿਛੋਕੜ ਲੰਮੇ ਸਮੇਂ ਤੋਂ, ਮੇਰੇ ਖਿਆਲ ਸੱਤਰ ਸਾਲ ਤੋਂ ਸਾਡਾ ਪਰਿਵਾਰ ਸ਼੍ਰੋਮਣੀ akali dal ਦੇ ਨਾਲ ਜੁੜਿਆ ਹੋਇਆ ਹੈ। ਪਿਛੋਕੜ ਹੋਣ ਕਰਕੇ akali dal ਨਾਲ ਹਮਦਰਦੀ, ਪਿਆਰ, ਮੋਹ ਔਰ ਵਫਾਦਾਰੀ ਸ਼੍ਰੋਮਣੀ akali dal ਨਾਲ ਹੈ। ਉਹ ਵਫਾਦਾਰੀ ਫਿਰ ਖਿੱਚ ਕੇ ਲੈ ਆਈ ਸਰਦਾਰ Sukhbir Singh Badal ਸਾਹਿਬ, ਐਨ ਕੇ ਸ਼ਰਮਾ ਜੀ ਇੱਥੇ ਘਰ ਆਏ, ਕਿਉਂਕਿ ਅਕਾਲੀ ਹੋਣ ਕਰਕੇ, ਅਕਾਲੀ ਪਰਿਵਾਰ ਹੋਣ ਕਰਕੇ ਮੈਂ ਫਿਰ ਉਹਨਾਂ ਦੇ ਨਾਲ ਤੁਰਨ ਦਾ ਫੈਸਲਾ ਕੀਤਾ। akali dal ਨੇ ਬੜਾ ਮਾਣ ਸਤਿਕਾਰ ਦਿੱਤਾ, ਮੈਂ ਪ੍ਰਧਾਨ ਸਾਹਿਬ ਦਾ ਇਸ ਗੱਲੋਂ ਧੰਨਵਾਦ ਕਰਦਾ। ਔਰ ਇਸ ਲਈ ਇਹ ਗੱਲਾਂ ਸੀ, ਮੈਂ ਅਕਾਲੀ ਹਾਂ, ਅਕਾਲੀ ਰਹਿਣਾ ਹੈ ਜਦੋਂ ਤੱਕ ਜ਼ਿੰਦਗੀ ਹੈ। akali dal ਵਿੱਚ ਜੰਮਿਆ ਤੇ akali dal ਵਿੱਚ ਮਰਨਾ। ਇਸ ਲਈ ਅਕਾਲੀ ਪੁਣਾ ਮੈਨੂੰ ਆਪਣੇ ਪਰਿਵਾਰ ਤੋਂ ਮਿਲਿਆ ਤੇ ਅਕਾਲੀ ਸੀ ਤੇ ਅਕਾਲੀ ਹਾਂ, ਅਕਾਲੀ ਰਹਿਣਾ।
ਜਥੇਦਾਰ ਸਾਹਿਬ, ਇੱਕ ਤਾਜ਼ਾ ਮੁੱਦਾ ਚੱਲ ਰਿਹਾ ਹੈ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ, ਜਿਹੜਾ ਦੋ ਹਜ਼ਾਰ ਵੀਹ ਦਾ ਉਹ ਮੁੱਦਾ ਸੀਗਾ, ਪਰ ਹੁਣ ਸਰਕਾਰ ਵੱਲੋਂ ਦੁਬਾਰੇ ਉਸ ਨੂੰ ਅਪਡੇਟ ਕਰ ਦਿੱਤਾ ਗਿਆ, ਐਫ ਆਈ ਆਰ ਦਰਜ ਕੀਤੀ ਗਈ ਹੈ। ਤੁਸੀਂ ਐਗਜ਼ੈਕਟਿਵ ਦੇ ਮੈਂਬਰ ਵੀ ਹੋ ਤੇ SGPC ਦੇ ਮੈਂਬਰ ਵੀ ਹੋ, ਕਿਵੇਂ ਵੇਖਦੇ ਹੋ ਇਸ ਸਾਰੇ ਸਿਨੈਰੀਓ ਨੂੰ?
ਦੇਖੋ, ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਔਰ ਉਸ ਤੋਂ ਪਹਿਲਾਂ ਉਹਨਾਂ ਨੇ ਗੁਟਕਾ ਸਾਹਿਬ ਦੀ ਪਵਿੱਤਰ ਬਾਣੀ ਦੀ ਸਹੁੰ ਖਾ ਕੇ ਕਿਹਾ ਸੀ ਕਿ ਜਿੱਥੇ ਹੋਰ ਕਿਹਾ ਪੰਜਾਬ ਦੇ ਕਿਸਾਨਾਂ ਦਾ ਮੈਂ ਕਰਜ਼ਾ ਮਾਫ ਕਰਾਂਗਾ, ਪੰਜਾਬ ਵਿੱਚੋਂ ਨਸ਼ੇ ਦਾ ਖਾਤਮਾ ਕਰਾਂਗਾ, ਉੱਥੇ ਇਹ ਕਿਹਾ ਸੀ ਕਿ ਮੈਂ ਬੇਅਦਬੀ ਦਾ ਹਿਸਾਬ ਜੋ ਹੈ ਉਹ ਬਹੁਤ ਜਲਦੀ ਲਵਾਂਗਾ, ਤੁਸੀਂ ਮੇਰੀ ਸਰਕਾਰ ਬਣਾਓ। ਲੋਕਾਂ ਨੇ ਸਰਕਾਰ ਬਣਾਈ, ਪੰਜ ਸਾਲ ਇਸ ਤਰ੍ਹਾਂ ਲੰਘ ਗਏ ਔਰ ਬਹੁਤ ਵਾਰੀ ਸਰਦਾਰ Sukhbir Singh Badal ਸਾਹਿਬ ਨੇ ਕਿਹਾ ਕਿ ਤੁਹਾਨੂੰ ਸਰਕਾਰ ਬਣੀ ਹੈ, ਬੇਅਦਬੀ ਦੇ ਵਿਰੁੱਧ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਸਖਤ ਕਾਰਵਾਈਆਂ ਕਰੋ, ਪਰ ਗੱਲਾਂ ਬਾਤਾਂ ਤੋਂ ਬਿਨਾਂ ਉਹਨਾਂ ਨੇ ਕੁਛ ਨਹੀਂ ਕਰਿਆ।
ਜੀ।
ਉਸ ਤੋਂ ਬਾਅਦ ਭਗਵੰਤ ਮਾਨ ਮੁੱਖ ਮੰਤਰੀ ਤੋਂ ਬਹਿਣਾ, ਜਦੋਂ ਚੋਣ ਹੋਣ ਲੱਗੀ, ਇਹਨਾਂ ਨੇ ਕਿਹਾ ਕੈਪਟਨ ਅਮਰਿੰਦਰ ਸਿੰਘ ਨੇ ਪੰਜ ਸਾਲ ਕੁਛ ਨਹੀਂ ਕੀਤਾ, ਤੁਸੀਂ ਮੈਨੂੰ ਮੌਕਾ ਦਿਓ, ਮੈਂ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡਾਂਗਾ।
ਜੀ।
ਪਰ ਅਫਸੋਸ ਇਸ ਗੱਲ ਦਾ ਕਿ ਚਾਰ ਸਾਲ ਲੰਘ ਜਾਣ ਦੇ ਬਾਵਜੂਦ ਉਹਨਾਂ ਨੇ ਨਾ ਕੋਈ ਕਾਰਵਾਈ ਕੀਤੀ ਹੈ ਔਰ ਉਲਟਾ ਦੁੱਖ ਇਸ ਗੱਲ ਦਾ ਕਿ ਪੰਦਰਾਂ ਮਹੀਨਿਆਂ ਤੋਂ ਇੱਕ ਵਿਅਕਤੀ ਸਮਾਣੇ ਭਾਈ ਗੁਰਜੀਤ ਸਿੰਘ ਖਾਲਸਾ ਪੰਦਰਾਂ ਮਹੀਨਿਆਂ ਤੋਂ ਟਾਵਰ ਤੇ ਬੈਠਾ ਹੈ ਔਰ ਉਹ ਚਾਹੁੰਦਾ ਕੀ ਹੈ? ਉਹ ਵਾਰ-ਵਾਰ ਕਹਿ ਰਿਹਾ ਕਿ ਇੱਥੇ ਪੰਜਾਬ ਸਰਕਾਰ ਇੱਕ ਸਖਤ ਕਾਨੂੰਨ ਬਣਾਵੇ ਤੇ ਕੋਈ ਵੀ ਵਿਅਕਤੀ ਕਿਸੇ ਧਰਮ ਦੀ ਬੇਅਦਬੀ ਕਰੇ, ਕਿਸੇ ਧਾਰਮਿਕ ਗ੍ਰੰਥ ਦੀ, ਤਾਂ ਉਸ ਨੂੰ ਸਖਤ ਉਸ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਔਰ ਜੋ ਕਾਨੂੰਨ ਪੰਦਰਾਂ ਦਿਨਾਂ ਦੇ ਵਿੱਚ ਬਣਨਾ ਚਾਹੀਦਾ ਸੀ, ਪਹਿਲਾਂ ਪ੍ਰਸ਼ਾਸਨ ਨੇ ਛੇ ਮਹੀਨੇ ਦਾ ਟਾਈਮ ਲਿਆ ਔਰ ਅੱਜ ਪੰਦਰਾਂ ਮਹੀਨੇ ਹੋ ਗਏ ਨੇ, ਉਹ ਮਾਂ ਦਾ ਪੁੱਤ ਉੱਥੇ ਬੈਠਾ ਠੰਡ, ਗਰਮੀ, ਸਰਦੀ, ਮੀਂਹ, ਬਾਰਿਸ਼ ਸਾਰਾ ਉਸਨੇ ਆਪਣੇ ਪਿੰਡੇ ਤੇ ਲਗਾਇਆ, ਪਰ ਸਰਕਾਰ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ। ਸਰਕਾਰ ਜਦੋਂ ਚੋਣਾਂ ਨੇੜੇ ਆ ਗਈਆਂ, ਜੋ ਕਾਰਵਾਈ ਬਣਦੀ ਨਹੀਂ ਸੀ ਤੇ ਜੋ ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਖਤ ਕਾਰਵਾਈ ਕਰਕੇ ਇੱਕ ਸੇਵਾਦਾਰ ਤੋਂ ਲੈ ਕੇ ਕਲਰਕ ਤੋਂ ਲੈ ਕੇ ਚੀਫ ਸੈਕਟਰੀ ਤੱਕ ਵਿਅਕਤੀਆਂ ਨੂੰ ਉਹਨਾਂ ਨੂੰ ਸਸਪੈਂਡ ਕੀਤਾ, ਜ਼ਬਰਦਸਤੀ ਉਹਨਾਂ ਤੇ ਕਾਰਵਾਈ ਕਰਕੇ ਔਰ ਉਹਨਾਂ ਨੂੰ ਉੱਥੋਂ ਰਿਟਾਇਰਮੈਂਟਾਂ ਦੇ ਕੇ ਉਹਨਾਂ ਦੇ ਵਿਰੁੱਧ ਕਾਰਵਾਈ ਕਰਕੇ ਉਹਨਾਂ ਨੂੰ ਨੌਕਰੀ ਤੋਂ ਵਿਹਲਾ ਕਰ ਦਿੱਤਾ ਹੈ। ਔਰ ਭਗਵੰਤ ਮਾਨ ਸਰਕਾਰ ਆਪਣੀਆਂ ਕਮਜ਼ੋਰੀਆਂ ਨੂੰ ਲੁਕਾਉਣ ਦੇ ਲਈ ਜੋ ਤਿੰਨ ਸੌ ਅਠਾਈ ਸਰੂਪ ਨੇ ਉਹ ਦੇਖੋ ਨਾ ਕਿਤੇ ਗਏ ਨੇ, ਕਿਸੇ ਵਿਅਕਤੀਆਂ ਵੱਲੋਂ ਕੀਤੀ ਹੋਈ ਉਹ ਹੇਰਾਫੇਰੀ ਹੈ, ਪੈਸਿਆਂ ਦੀ ਹੇਰਾਫੇਰੀ, ਨਾ ਕਿ ਸਰੂਪਾਂ ਦੀ।
ਜੀ।
ਔਰ ਇਸ ਮਸਲੇ ਨੂੰ ਉਲਝਾਉਣ ਦੇ ਲਈ ਭਗਵੰਤ ਮਾਨ ਆਪਣੀ ਕਮਜ਼ੋਰੀਆਂ ਨੂੰ ਲੁਕਾਉਣ ਦੇ ਲਈ ਕਿ ਲੋਕ ਦੂਸਰੇ ਮੈਨੂੰ ਕੋਈ ਸਵਾਲਾਂ ਦੇ ਜਵਾਬ ਨਾ ਮੇਰੇ ਤੋਂ ਪੁੱਛਣ, ਔਰ ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਖੜਾ ਕਰਕੇ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਨਿਰਾ ਇੱਕ ਝੂਠ ਦਾ ਪਲੰਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਲੋਕਾਂ ਨੂੰ ਜਵਾਬਦੇਹ ਹੈ ਔਰ ਕੌਮ ਦੀ ਚੁਣੀ ਹੋਈ ਨੁਮਾਇੰਦਾ ਜਥੇਬੰਦੀ ਹੈ। ਜੋ ਉਸ ਨੂੰ ਲੱਗਦਾ ਸੀ ਉਹਨਾਂ ਵਿਅਕਤੀਆਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨਾਂ ਨੂੰ ਸਖਤ ਸਜ਼ਾਵਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤੀਆਂ ਗਈਆਂ ਨੇ। ਸਾਡੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਇਸ ਮੁੱਦੇ ਤੇ ਬਹੁਤ ਸਖਤ ਨੇ।
ਜੀ।
ਉਹਨਾਂ ਨੇ ਨਾ ਕਦੇ ਕਿਸੇ ਦੀ ਲਿਹਾਜ਼ ਕੀਤੀ ਹੈ, ਨਾ ਕਰਨੀ ਹੈ। ਔਰ ਇਹ ਸਰਕਾਰ ਇੱਕ ਬਖੇੜਾ ਖੜਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਆਪਣੀਆਂ ਕਮਜ਼ੋਰੀਆਂ ਲੁਕਾਉਣ ਦੇ ਲਈ।
ਸਰਕਾਰ ਚਲੋ ਤੁਹਾਡੇ ਤੇ ਇਲਜ਼ਾਮ ਲਗਾ ਰਹੀ ਹੈ akali dal ਤੇ, ਪਰ ਕੁਝ akali dal ਦੇ ਅੰਦਰਲੇ ਬੰਦੇ ਜਿਨ੍ਹਾਂ ਨੇ ਹੁਣ ਵੱਖਰਾ akali dal ਬਣਾਇਆ, akali dal ਸਰਜੀ, ਤੇ ਉਸ ਉਹ ਵੀ ਇਸ ਤੇ ਟਿੱਕਾ ਟਿੱਪਣੀ ਕਰ ਰਹੇ ਨੇ। ਤੁਸੀਂ ਕਿਵੇਂ ਵੇਖਦੇ ਹੋ ਕਿ ਦੋ ਹਜ਼ਾਰ ਸਤਾਈ ਦੇ ਵਿੱਚ akali dal ਦੇ ਲਈ akali dal ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਬਣਾਇਆ ਹੋਇਆ, ਉਹ ਕਿੰਨਾ ਕੁ ਤੁਹਾਡੇ ਲਈ ਖਤਰੇ ਦੀ ਘੰਟੀ ਬਣ ਸਕਦਾ ਹੈ?
ਵੇਖੋ, ਜਿਹੜੀ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕੀਤੀ ਹੈ, ਤਿੰਨ ਸੌ ਅਠਾਈ ਸਰੂਪਾਂ ਦੇ ਉਹਨਾਂ ਦੇ ਬਿਆਨ ਪਹਿਲੇ ਵੀ ਦੇਖ ਲਓ ਤੇ ਅੱਜ ਵੀ ਦੇਖ ਲਓ, ਸਿਰਫ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਅੱਜ ਕਿਤੇ ਇਹਨਾਂ ਨੂੰ ਧਰਤੀ ਤੇ ਜਗ੍ਹਾ ਨਹੀਂ ਮਿਲ ਰਹੀ ਔਰ ਇਹਨਾਂ ਦੇ ਬਹੁਤ ਸਾਰੇ ਆਗੂ ਰੋਜ਼ਾਨਾ ਦੂਸਰੇ ਲੀਡਰਾਂ ਨਾਲ ਹੀ ਸੰਪਰਕ ਕਰ ਰਹੇ ਨੇ ਕਿ ਸਾਨੂੰ ਵਾਪਸ ਪਾਰਟੀ ਦੇ ਵਿੱਚ ਲਓ, ਪਰ ਸਰਦਾਰ Sukhbir Singh Badal ਇੱਕੋ ਗੱਲ ਤੇ ਬਜਿੱਦ ਨੇ ਕਿ ਤੁਸੀਂ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ ਔਰ ਲੋਕਾਂ ਦੇ ਨਾਲ ਧੋਖਾ ਕੀਤਾ ਤੇ ਤੁਸੀਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ ਹੈ।
ਜੀ।
ਅੱਜ ਉਹਨਾਂ ਦਾ ਨਾ ਕੋਈ ਵਜੂਦ ਹੈ, ਨਾ ਉਹਨਾਂ ਦੀ ਕੋਈ ਪੁੱਛ ਪ੍ਰਤੀਤ ਹੈ, ਨਾ ਕੋਈ ਉਹਨਾਂ ਦਾ ਨਿਸ਼ਾਨ ਹੈ। ਹੁਣ ਚੋਣਾਂ ਲੜ ਕੇ ਉਹਨਾਂ ਨੇ ਦੇਖ ਲਈਆਂ ਨੇ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਕਿਤੇ ਨਜ਼ਰ ਵੀ ਨਹੀਂ ਆਏ। ਔਰ ਸਾਡੇ ਜ਼ਿਲ੍ਹੇ ਦੇ ਦੋ ਵੱਡੇ ਲੀਡਰ ਨੇ, ਤੁਸੀਂ ਉਹਨਾਂ ਦਾ ਬਲਾਕ ਸੰਮਤੀਆਂ ਦਾ ਹਿਸਾਬ ਕਿਤਾਬ ਦੇਖ ਲਓ ਕਿ ਕੀ ਰਿਹਾ। ਇਸ ਕਰਕੇ ਇਹਨਾਂ ਦਾ ਨਾ ਕੋਈ ਵਜੂਦ ਹੈ, ਨਾ ਇਹਨਾਂ ਦੀ ਲੋਕ ਗੱਲ ਸੁਣਦੇ ਨੇ ਔਰ ਨਾ ਇਹ ਲੋਕ ਇਹਨਾਂ ਨੂੰ ਮੂੰਹ ਲਾ ਰਹੇ ਨੇ। ਇਸ ਲਈ ਇਹ ਬੇਤੁਕੀਆਂ ਗੱਲਾਂ ਕਰਕੇ ਲੋਕਾਂ ਦੇ ਵਿੱਚ ਰਹਿਣਾ ਚਾਹੁੰਦੇ ਨੇ, ਪਰ ਲੋਕਾਂ ਨੇ ਇਹਨਾਂ ਨੂੰ ਬਿਲਕੁਲ ਨਕਾਰ ਕੇ ਰੱਖ ਦਿੱਤਾ। ਇਹਨਾਂ ਦਾ ਕੋਈ ਪੰਜਾਬ ਦੇ ਵਿੱਚ ਵਜੂਦ ਨਹੀਂ ਰਿਹਾ। ਪਿਛਲੇ ਦਿਨ ਇਹਨਾਂ ਨੇ ਸਪਸ਼ਟ ਕਰ ਦਿੱਤਾ, ਇਹ ਏਜੰਸੀਆਂ ਦੇ ਦੂਸਰੀ ਪਾਰਟੀਆਂ ਦੇ ਹੱਥਾਂ ਵਿੱਚ ਖੇਡ ਰਹੇ ਨੇ। ਤਰਨਤਾਰਨ ਇਹਨਾਂ ਦੇ ਉਮੀਦਵਾਰ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਜੇ ਮੈਂ ਇੱਥੋਂ ਚੋਣ ਨਾ ਲੜਦਾ ਤਾਂ ਸ਼੍ਰੋਮਣੀ akali dal ਨੇ ਜਿੱਤ ਜਾਣਾ ਸੀ। ਇਸ ਲਈ ਉਹਨਾਂ ਦਾ ਇੱਕੋ ਹੀ ਮਕਸਦ ਸੀ ਕਿ ਸ਼੍ਰੋਮਣੀ akali dal ਨੂੰ ਹਰਾਉਣਾ, ਨਾ ਕਿ ਉਹਨਾਂ ਨੇ ਕਿਤੋਂ ਜਿੱਤਣਾ, ਨਾ ਉਹਨਾਂ ਦਾ ਕੋਈ ਵਜੂਦ ਹੈ। ਇਸ ਲਈ ਪੰਜਾਬ ਦੇ ਵਿੱਚੋਂ ਬਿਲਕੁਲ ਉਹ ਖਤਮ ਹੋ ਚੁੱਕੇ ਨੇ, ਉਹਨਾਂ ਦਾ ਕੋਈ ਵਜੂਦ ਨਹੀਂ, ਨਾ ਅਸੀਂ ਉਹਨਾਂ ਨੂੰ ਕਿਸੇ ਗੱਲ ਦੇ ਵਿੱਚ ਕਿਤੇ ਗਿਣਤੀ ਮਿਣਤੀ 'ਚ ਲੈਂਦੇ ਹਾਂ, ਉਹਨਾਂ ਨੂੰ ਅਸੀਂ ਕਿਸੇ ਹਿਸਾਬ ਕਿਤਾਬ ਵਿੱਚ ਗਿਣਦੇ ਨਹੀਂ। ਬਿਲਕੁਲ ਖਤਮ ਹੋਇਆ akali dal ਹੈ। ਉਹ ਇੱਕ ਨਵਾਂ ਚੁੱਲ੍ਹਾ ਬਣਿਆ ਸੀ ਔਰ ਉਸੇ ਤਰ੍ਹਾਂ ਜਿਸ ਤਰ੍ਹਾਂ ਨਵਾਂ ਬਲਿਆ ਸੀ ਉਸੇ ਤਰ੍ਹਾਂ ਹੀ ਬੁਝ ਕੇ ਖਤਮ ਹੋ ਚੁੱਕਿਆ।
Sukhbir Singh Badal ਇਸ ਟਾਈਮ ਤੁਹਾਡੇ ਪ੍ਰਧਾਨ ਨੇ, ਉਹਨਾਂ ਦੀ ਪ੍ਰਧਾਨਗੀ ਨੂੰ ਤੁਸੀਂ ਕਿਵੇਂ ਵੇਖਦੇ ਹੋ ਤੇ ਉਹਨਾਂ ਵੱਲੋਂ ਕੀ ਕੁਝ ਨਿਰਦੇਸ਼ ਦਿੱਤੇ ਗਏ ਨੇ ਇਲਾਕੇ ਦੇ ਵਿੱਚ ਵਿਚਰਨ ਦੇ ਲਈ?
ਦੇਖੋ, ਸਰਦਾਰ Sukhbir Singh Badal ਹਮੇਸ਼ਾ ਉਹ ਇੱਕ ਗੱਲ ਕਹਿੰਦੇ ਨੇ ਕਿ ਮੈਂ ਵੱਡੇ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਤੋਂ ਇੱਕ ਗੱਲ ਸਿੱਖੀ ਹੈ ਕਿ ਸਾਨੂੰ ਵੀ ਉਹ ਹਮੇਸ਼ਾ ਹੁਕਮ ਦਿੰਦੇ ਨੇ, ਇਸ ਗੱਲ ਦੇ ਲਈ ਆਦੇਸ਼ ਦਿੰਦੇ ਨੇ ਕਿ ਲੋਕਾਂ ਦੇ ਵਿੱਚ ਜਾਣਾ, ਜੋ ਕਰ ਸਕਦੇ ਹੋ ਉਹ ਗੱਲ ਕਹਿਣੀ ਹੈ। ਕਦੇ ਭਗਵੰਤ ਮਾਨ ਦੀ ਤਰ੍ਹਾਂ ਜਾਂ ਕੈਪਟਨ ਅਮਰਿੰਦਰ ਸਿੰਘ ਦੀ ਤਰ੍ਹਾਂ ਲੋਕਾਂ ਦੇ ਵਿੱਚ ਝੂਠ ਬੋਲ ਕੇ ਕੋਈ ਐਸਾ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਪਿਛਲਾ ਰਿਕਾਰਡ ਦੇਖ ਲਓ, ਜਦੋਂ ਸ਼੍ਰੋਮਣੀ akali dal ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਸੀ, ਜੋ ਜੋ ਕਿਹਾ ਸੀ ਤੁਰੰਤ ਅਗਲੇ ਦਿਨ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੁੱਖ ਮੰਤਰੀ ਬਣਨ ਤੋਂ ਅਗਲੇ ਦਿਨ ਸਾਰੀਆਂ ਗੱਲਾਂ ਉਹ ਪੂਰੀਆਂ ਕਰ ਦਿੱਤੀਆਂ ਸੀ।
ਜੀ।
ਔਰ ਸਾਡੇ ਪ੍ਰਧਾਨ ਸਾਹਿਬ ਬਿਲਕੁਲ ਪੋਜ਼ੀਟਿਵ ਨੇ, ਹਮੇਸ਼ਾ ਉਹ ਇੱਕੋ ਗੱਲ ਕਹਿੰਦੇ ਨੇ ਕਿ ਚੜ੍ਹਦੀ ਕਲਾ ਵਿੱਚ ਰਹਿ ਕੇ ਗੱਲ ਕਰਨੀ ਹੈ, ਕਦੇ ਢਹਿੰਦੀ ਕਲਾ ਦੀ ਗੱਲ ਨਹੀਂ ਕਰਨੀ। ਅੱਜ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਨੇ ਸ਼੍ਰੋਮਣੀ akali dal ਨੂੰ ਝੂਠ ਦਾ ਪਲੰਦਾ ਬਣਾ ਕੇ ਭੰਡਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਬਹਿਬਲ ਕਲਾਂ ਤੇ ਬਰਗਾੜੀ ਦੇ ਵਿੱਚ ਜਿੱਥੋਂ ਬੇਅਦਬੀ ਹੋਈ ਸੀ, ਲੋਕਾਂ ਨੇ ਵੱਡਾ ਫਤਵਾ ਦੇ ਕੇ ਉਹਨਾਂ ਦੋਹਾਂ ਪਿੰਡਾਂ ਤੋਂ ਸ਼੍ਰੋਮਣੀ akali dal ਨੂੰ ਜਿਤਾ ਕੇ ਇੱਕ ਵਿਰੋਧੀਆਂ ਦੇ ਮੂੰਹ ਤੇ ਚਪੇੜ ਮਾਰਨ ਦਾ ਕੰਮ ਜੋ ਹੈ ਉਹ ਕੀਤਾ ਹੈ। ਇਸ ਲਈ ਪ੍ਰਧਾਨ ਸਾਹਿਬ ਸਾਨੂੰ ਇੱਕੋ ਗੱਲ ਕਹਿੰਦੇ ਨੇ ਕਿ ਲੋਕਾਂ ਦੀ ਸੇਵਾ ਕਰਨ ਦੀ ਭਾਵਨਾ ਆਪਣੇ ਮਨ ਵਿੱਚ ਲਿਆਓ, ਲੋਕਾਂ ਦੀ ਸੇਵਾ ਕਰੋ, ਜਾ ਕੇ ਲੋਕਾਂ ਦੇ ਵਿੱਚ ਸ਼੍ਰੋਮਣੀ akali dal ਦੀਆਂ ਜੋ ਪਾਲਿਸੀਆਂ ਨੇ ਉਹ ਲੋਕਾਂ ਨੂੰ ਦੱਸੋ ਔਰ ਆਪਣੇ ਕੋਲੋਂ ਕੋਈ ਇਹੋ ਜਿਹੀ ਝੂਠੀ ਗੱਲ ਨਹੀਂ ਕਹਿਣੀ ਜੋ ਆਪਾਂ ਨਾ ਕਰ ਸਕਦੇ ਹੋਈਏ। ਹਮੇਸ਼ਾ ਇੱਕੋ ਗੱਲ ਕਰਨੀ ਹੈ, ਜੋ ਕਹਿਣਾ ਉਹ ਕਰਕੇ ਦਿਖਾਣਾ, ਜੋ ਕਰ ਨਹੀਂ ਸਕਣਾ ਉਹ ਕਦੇ ਕਹਿਣਾ ਨਹੀਂ। ਇਹ ਸਰਦਾਰ Sukhbir Singh Badal ਦਾ ਹਮੇਸ਼ਾ ਸਾਨੂੰ ਆਦੇਸ਼ ਹੁੰਦਾ ਕਿ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖ ਕੇ ਲੋਕਾਂ ਦੀ ਸੇਵਾ ਕਰਨੀ ਹੈ।
aam Aadmi party ਦੀ ਸਰਕਾਰ ਹੀ
ਚਾਰ ਕੁ ਸਾਲ ਹੋ ਚੁੱਕੇ ਨੇ, ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਨੇ, ਕਿਵੇਂ ਵੇਖਦੇ ਹੋ ਇਹ ਚਾਰ ਸਾਲ ਕਿਵੇਂ ਲੰਘੇ ਨੇ?
ਦੇਖੋ, ਚਾਰ ਸਾਲ ਨਾ ਕਿਤੇ ਸਰਕਾਰ ਨਜ਼ਰ ਆਉਂਦੀ ਹੈ, ਨਾ ਕਿਤੇ ਲੋਕ ਅੱਜ ਪਛਤਾਵਾ ਕਰ ਰਹੇ ਨੇ। ਵਾਰ-ਵਾਰ ਤੁਸੀਂ ਦੇਖਦੇ ਹੋ ਪਿੰਡਾਂ ਦੇ ਵਿੱਚ ਜਾ ਕੇ ਲੋਕ ਬਹੁਤ ਵੱਡਾ ਪਛਤਾਵਾ ਕਰ ਰਹੇ ਨੇ ਕਿ ਅਸੀਂ ਬਦਲਾਅ ਦੇ ਨਾਂ ਤੇ ਸਰਕਾਰ ਲਿਆਈ ਸੀ, ਜੇ ਸਰਕਾਰ ਨੇ ਅੱਜ ਪੰਜਾਬ ਦੇ ਸਿਰ ਤੇ ਬਹੁਤ ਵੱਡਾ ਕਰਜ਼ਾ ਚੜ੍ਹਾ ਕੇ ਪੰਜਾਬ ਨੂੰ ਕੰਗਾਲ ਕਰ ਦਿੱਤਾ ਹੈ। ਜੋ ਪੰਜਾਬ ਕਦੇ ਇੱਕ ਨੰਬਰ ਦਾ ਸੂਬਾ ਹੁੰਦਾ ਸੀ, ਅੱਜ ਉਹ ਪੰਜਾਬ ਪਛੜ ਕੇ ਦੇਸ਼ ਦੇ ਪਛੜੇ ਹੋਏ ਸੂਬਿਆਂ ਦੀ ਗਿਣਤੀ ਵਿੱਚ ਆ ਗਿਆ। ਅੱਜ ਲੋਕ ਫਿਰ ਚਾਹ ਰਹੇ ਨੇ ਤੇ ਲੋਕਾਂ ਨੂੰ ਇੱਕੋ ਗੱਲ ਦਾ ਭਰੋਸਾ ਹੈ ਕਿ ਪੰਜਾਬ ਨੂੰ ਜੇ ਪੈਰਾਂ ਤੇ ਖੜਾ ਕਰਨਾ ਹੈ ਤਾਂ ਉਹ ਸ਼੍ਰੋਮਣੀ akali dal ਕਰ ਸਕਦਾ ਹੈ। ਉਸ ਦੇ ਲਈ ਸਰਦਾਰ Sukhbir Singh Badal ਸਾਹਿਬ ਨੂੰ ਮੁੱਖ ਮੰਤਰੀ ਬਣਾਉਣਾ ਬਹੁਤ ਜ਼ਰੂਰੀ ਹੈ। ਲੋਕਾਂ ਦੇ ਦਿਲਾਂ ਦੀ ਆਵਾਜ਼ ਹੈ ਔਰ ਪੰਜਾਬ ਸਰਕਾਰ ਪੂਰੇ ਪੰਜ ਸਾਲ ਇਹਨਾਂ ਨੇ ਨਾ ਕੁਛ ਕਰਨਾ, ਬਿਨਾਂ ਲਾਰਿਆਂ ਤੋਂ ਜੁਮਲੇਬਾਜ਼ੀ ਕਰਕੇ ਇਹਨਾਂ ਨੇ ਆਪਣਾ ਟਾਈਮ ਚਾਰ ਸਾਲ ਲੰਘਾ ਦਿੱਤੇ ਨੇ, ਇੱਕ ਸਾਲ ਲੰਘਾ ਦੇਣਾ। ਬੁਰੀ ਤਰ੍ਹਾਂ ਸਰਕਾਰ ਹਰ ਗੱਲ ਤੋਂ ਫੇਲ ਹੋ ਚੁੱਕੀ ਹੈ। ਅੱਜ ਪੰਜਾਬ ਦੇ ਵਿੱਚ ਨਾ ਕੋਈ ਕਾਨੂੰਨ ਹੈ। ਅੱਜ ਦਿਨੇ ਦੁਪਹਿਰੇ ਚੋਰੀ, ਡਾਕੇ, ਨਸ਼ਾ, ਡਕੈਤੀ, ਕਤਲ ਸਾਰਾ ਕੁਝ ਹੋ ਰਿਹਾ ਹੈ, ਪਰ ਸਰਕਾਰ ਕਿਤੇ ਨਜ਼ਰ ਨਹੀਂ ਆ ਰਹੀ। ਸਰਕਾਰ ਬੁਰੀ ਤਰ੍ਹਾਂ ਫੇਲ ਜੋ ਹੈ ਉਹ ਹੋ ਚੁੱਕੀ ਹੈ।
ਕਿਵੇਂ ਵੇਖਦੇ ਹੋ ਜਥੇਦਾਰ ਸਾਹਿਬ, ਹੁਣ ਆਖਰੀ ਸਾਲ ਹੈ ਚੋਣਾਂ ਦਾ, ਪਹਿਲਾਂ ਵੀ ਜ਼ਿਕਰ ਕੀਤਾ, ਹੁਣ ਸਿਹਤ ਬੀਮੇ ਵੀ ਹੋਣੇ ਨੇ, ਹੋ ਸਕਦਾ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਔਰਤਾਂ ਦੇ ਖਾਤੇ ਵਿੱਚ ਹਜ਼ਾਰ ਹਜ਼ਾਰ ਰੁਪਇਆ ਵੀ ਆ ਜਾਵੇ, ਤੇ ਲੋਕ ਫਿਰ aam Aadmi party ਵਾਲੇ ਪਾਸੇ ਮੁੜਨਗੇ, ਇਸ ਪ੍ਰਤੀ ਤੁਸੀਂ ਕੀ ਸੋਚਦੇ ਹੋ?
ਦੇਖੋ, ਲੋਕ ਬਹੁਤ ਸਿਆਣੇ ਨੇ, ਲੋਕ ਸਾਰਾ ਕੁਝ ਜਾਣਦੇ ਨੇ। ਲੋਕਾਂ ਨੂੰ ਇਹ ਪਤਾ ਹੈ ਕਿ ਹੋ ਸਕਦਾ ਅਖੀਰਲੇ ਸਾਲ ਦੇ ਵਿੱਚ ਇਹ ਹਜ਼ਾਰ ਹਜ਼ਾਰ ਰੁਪਈਆ ਸਾਡੇ ਖਾਤਿਆਂ ਵਿੱਚ ਪਾ ਵੀ ਦੇਣ, ਪਰ ਲੋਕ ਹੁਣ ਸਮਝ ਚੁੱਕੇ ਨੇ ਕਿ ਇਹ ਜੁਮਲੇਬਾਜ਼ੀਆਂ ਕਰਦੇ ਨੇ, ਗੁੰਮਰਾਹ ਕਰਦੇ ਨੇ ਲੋਕਾਂ ਨੂੰ। ਲੋਕ ਪਿਛਲੇ ਪੰਜ ਸਾਲ ਦਾ ਹਿਸਾਬ ਮੰਗਦੇ ਨੇ। ਲੋਕ ਇੱਕ ਸਾਲ ਦੇ ਵਿੱਚ ਇਹ ਨਹੀਂ ਕਿ ਗੁੰਮਰਾਹ ਕਰਕੇ ਲੋਕ ਕਹਿ ਰਹੇ ਨੇ ਪਾਉਣ, ਅਸੀਂ ਇਹਨਾਂ ਤੋਂ ਪੈਸੇ ਵੀ ਲੈ ਲੈਣੇ ਨੇ, ਇਹਨਾਂ ਨੂੰ ਪਿੰਡਾਂ ਦੇ ਵਿੱਚ ਵੀ ਨਹੀਂ ਵੜਨ ਦੇਣਾ। ਐਸਾ ਪਿੰਡਾਂ ਦਾ ਮਾਹੌਲ ਬਣ ਗਿਆ ਹੈ ਕਿ aam Aadmi party ਨੂੰ ਨਾ ਲੋਕਾਂ ਨੇ ਪਿੰਡਾਂ 'ਚ ਵੜਨ ਦੇਣਾ, ਨਾ ਕਿਸੇ ਨੇ ਮੂੰਹ ਲਾਉਣਾ। ਇਹਨਾਂ ਨੂੰ ਸਾਰੀਆਂ ਗੱਲਾਂ ਦੀ ਜਾਣਕਾਰੀ ਹੈ, ਸਿਰਫ ਕੋਸ਼ਿਸ਼ ਕਰ ਰਹੇ ਨੇ ਕਿ ਲੋਕਾਂ ਨੂੰ ਗੁੰਮਰਾਹ ਕਰਨ ਦੀ। ਕਦੇ ਤਿੰਨ ਸੌ ਅਠਾਈ ਸਰੂਪਾਂ ਦਾ ਮੁੱਦਾ ਉਠਾ ਕੇ, ਕਦੇ ਕੁਛ ਕਹਿ ਕੇ, ਝੂਠ ਬੋਲ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਲੋਕ ਪੂਰੀ ਤਰ੍ਹਾਂ ਸਮਝ ਚੁੱਕੇ ਨੇ ਕਿ ਭਗਵੰਤ ਮਾਨ ਬਿਨਾਂ ਝੂਠ ਬੋਲਣ ਤੋਂ, ਬਿਨਾਂ ਮਸ਼ਹੂਰੀਆਂ ਕਰਨ ਤੋਂ ਕੁਛ ਨਹੀਂ ਕਰਨਾ। ਅੱਜ ਇੱਕ ਵੀ ਕੰਮ ਇਹਨਾਂ ਨੇ ਨਵਾਂ ਨਹੀਂ ਕੀਤਾ। ਜਿੰਨੇ ਵੀ ਕੰਮ ਕੀਤੇ ਹੋਏ ਨੇ ਸ਼੍ਰੋਮਣੀ akali dal ਦੀ ਸਰਕਾਰ ਦੇ ਸਮੇਂ ਦੇ ਕੀਤੇ ਹੋਏ ਨੇ। ਅੱਜ ਪੰਜਾਬ ਵਿਕਾਸ ਪੱਛੋਂ ਪੱਖੋਂ ਪਛੜ ਕੇ ਰਹਿ ਗਿਆ, ਕੋਈ ਵਿਕਾਸ ਨਹੀਂ ਹੋਇਆ, ਨਾ ਕੋਈ ਨਵਾਂ ਕੰਮ ਹੋਇਆ। ਇਸ ਕਰਕੇ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਲੋਕਾਂ ਨੇ ਆਉਣਾ ਨਹੀਂ। ਲੋਕ aam Aadmi party ਤੋਂ ਪੂਰੀ ਤਰ੍ਹਾਂ ਥੱਕ ਚੁੱਕੇ ਨੇ, ਅੱਕ ਚੁੱਕੇ ਨੇ।
ਆਪਾਂ ਵਾਪਸ ਤੁਹਾਡੇ ਹਲਕੇ ਵੱਲ ਆਉਂਦੇ ਹਾਂ, ਹਲਕਾ Rajpura.
ਕਿਵੇਂ ਵੇਖਦੇ ਹੋ ਇਸ ਵਕਤ ਆਮ ਆਦਮੀ ਪਾਰਟੀ ਦੇ ਐਮਐਲਏ ਸਾਹਿਬ ਨੇ, ਇਸ ਤੋਂ ਪਹਿਲਾਂ congress ਦੇ ਐਮਐਲਏ ਸਾਹਿਬ ਸੀਗੇ ਦਿਆਲ ਕੰਬੋਜ ਜੀ, ਇਹਨਾਂ ਦੇ ਸਾਹਮਣੇ akali dal ਕਿਵੇਂ ਵਧੀਆ ਐਮਐਲਏ ਪੇਸ਼ ਕਰੇਗਾ ਰਾਜਪੁਰੇ ਦੇ?
ਦੇਖੋ, ਜਦੋਂ akali dal ਪਹਿਲਾਂ ਇੱਕ ਵਾਰੀ ਚੋਣ ਲੜਿਆ, ਇੱਥੋਂ ਇਕੱਲੇ ਲੜੇ ਸੀ, ਪ੍ਰੇਮ ਗੁਪਤਾ ਇੱਥੋਂ ਚੋਣ ਜਿੱਤ ਕੇ ਸ਼੍ਰੋਮਣੀ akali dal ਦੇ ਇੱਥੋਂ ਐਮਐਲਏ ਰਹੇ ਨੇ ਔਰ ਉਸ ਤੋਂ ਬਾਅਦ ਲਗਾਤਾਰ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਹੁੰਦਾ ਰਿਹਾ। ਪਿਛਲੇ ਵਾਰੀ ਜਦੋਂ ਚੋਣ ਲੜੇ ਆ, ਉਦੋਂ ਇਹ ਵੱਖਰੇ ਵੱਖਰੇ ਮੁੱਦੇ ਹੁੰਦੇ ਨੇ ਹਰ ਚੋਣ ਦੇ। ਉਦੋਂ ਮੁੱਦਾ ਇਹ ਖੜਾ ਹੋ ਗਿਆ ਕਿ ਜਿੱਥੇ ਬਾਹਰ ਦੂਸਰੀਆਂ ਪਾਰਟੀ ਨੇ ਬਾਹਰਲੇ ਉਮੀਦਵਾਰ ਦਿੱਤੇ ਨੇ, ਤਾਂ ਉੱਥੇ ਲੋਕਾਂ ਨੇ ਇਹ ਕਿਹਾ ਕਿ ਸ਼੍ਰੋਮਣੀ akali dal ਨੂੰ ਲੋਕਲ ਉਮੀਦਵਾਰ ਦੇਣ ਦੀ ਬਜਾਏ ਬਾਹਰਲਾ ਉਮੀਦਵਾਰ ਦੇ ਦਿੱਤਾ ਔਰ ਇੱਕ ਹਵਾ ਐਸੀ ਬਣੀ ਹੋਈ ਸੀ, ਇਹਨਾਂ ਨੇ ਲੋਕਾਂ ਨੂੰ ਇੰਨਾ ਗੁੰਮਰਾਹ ਕੀਤਾ ਹੋਇਆ ਸੀ, ਲੋਕਾਂ ਨੂੰ ਇੰਨੇ ਸਬਜ਼ ਬਾਗ ਦਿਖਾਏ ਹੋਏ ਸਨ, ਲੋਕਾਂ ਨੂੰ ਇਹ ਭੁਲੇਖਾ ਪੈ ਗਿਆ ਕਿ ਪਤਾ ਨਹੀਂ ਇਹਨਾਂ ਨੇ ਕੀ ਕਰ ਦੇਣਾ।
ਜੀ।
ਇਹ ਆਮ ਗੱਲਾਂ ਕਰਦੇ ਸੀ ਕਿ ਅਸੀਂ ਆਮ ਘਰਾਂ ਦੇ ਧੀਆਂ ਪੁੱਤਰਾਂ, ਅਸੀਂ ਲਾਲ ਬੱਤੀਆਂ ਨਹੀਂ ਲਾਉਣੀਆਂ, ਅਸੀਂ ਗਨਮੈਨ ਨਹੀਂ ਲਾਣੇ, ਅਸੀਂ ਜਹਾਜ਼ ਨਹੀਂ ਵਰਤਣਾ। ਅੱਜ ਜੋ ਕੁਝ ਹੋ ਰਿਹਾ ਤੁਹਾਡੇ ਸਾਹਮਣੇ ਹੈ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਸਰਦਾਰ Sukhbir Singh Badal, ਉਹ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਰਹੇ ਨੇ। ਜਦੋਂ ਕਿਸੇ ਦਾ ਦਿਲ ਕਰਦਾ ਸੀ, ਅਸੀਂ ਦਿਨ ਵਿੱਚ ਕਈ ਵਾਰੀ ਤਿੰਨ ਤਿੰਨ ਵਾਰੀ ਵੀ ਉਹਨਾਂ ਨੂੰ ਮਿਲ ਲੈਂਦੇ ਸੀ।
ਜੀ।
ਅੱਜ ਇਹ ਹਾਲਾਤ ਨੇ ਤੇ ਸਰਦਾਰ ਭਗਵੰਤ ਸਿੰਘ ਮਾਨ ਨੂੰ ਨਾ ਕੋਈ ਮਿਲ ਸਕਦਾ ਬਤੌਰ ਮੁੱਖ ਮੰਤਰੀ, ਨਾ ਉੱਥੇ ਕੋਈ ਜਾ ਸਕਦਾ। ਦੋ ਕਿਲੋਮੀਟਰ ਪਹਿਲਾਂ ਹੀ ਨਾਕਾ ਲਾਇਆ ਹੋਇਆ, ਕਿਸੇ ਨੂੰ ਉਸ ਰੋਡ ਤੇ ਜਾਣ ਦੀ ਵੀ ਇਜਾਜ਼ਤ ਨਹੀਂ, ਮਿਲਣਾ ਤਾਂ ਬਹੁਤ ਦੂਰ ਦੀਆਂ ਗੱਲਾਂ ਨੇ। ਇਸ ਕਰਕੇ ਲੋਕ ਇੱਕ ਵਾਰੀ ਗੁੰਮਰਾਹ ਹੋ ਗਏ। ਇਹ ਵਾਰ-ਵਾਰ ਨਹੀਂ ਇਹ ਗੱਲਾਂ ਹੋਣੀਆਂ। ਅੱਜ ਲੋਕਾਂ ਨੇ ਪੂਰਾ ਸਾਰਾ ਕੁਝ ਦੇਖ ਚੁੱਕੇ ਨੇ। ਲੋਕਾਂ ਨੂੰ ਅੱਜ ਇਸ ਗੱਲ ਦਾ ਵਿਸ਼ਵਾਸ ਹੋ ਚੁੱਕਿਆ ਹੈ ਕਿ ਜੇ ਪੰਜਾਬ ਨੂੰ ਕੋਈ ਪੈਰਾਂ ਤੇ ਖੜਾ ਕਰ ਸਕਦਾ, ਉਹ ਸ਼੍ਰੋਮਣੀ akali dal ਹੈ ਔਰ ਸ਼੍ਰੋਮਣੀ akali dal ਨੂੰ ਲੋਕ ਪਿਆਰ ਕਰਦੇ ਨੇ। ਅੱਜ ਜਿੱਥੇ ਵੀ ਜਾਓ, ਅਸੀਂ ਇਹ ਚੋਣ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਲੜੇ ਹਾਂ, ਮੇਰੇ ਖਿਆਲ ਦੇ ਵਿੱਚ ਇੱਕ ਹਫ਼ਤੇ ਦਾ ਸਮਾਂ ਸਾਨੂੰ ਮਿਲਿਆ ਔਰ ਇੱਕ ਹਫ਼ਤੇ ਦੇ ਵਿੱਚ ਅਸੀਂ ਇੱਕ ਸੀਟ ਜਿੱਤੇ ਹਾਂ, ਇੱਕ ਅਸੀਂ ਸੱਤ ਵੋਟਾਂ ਤੇ ਹਾਰੇ ਹਾਂ ਔਰ ਦੋ ਤਿੰਨ ਸੀਟਾਂ ਐਸੀਆਂ ਨੇ ਕਿ ਜਿੱਥੇ ਚਾਰ ਚਾਰ ਪਿੰਡ ਨੇ, ਦੋ ਦੋ ਪਿੰਡ ਅਸੀਂ ਜਿੱਤ ਗਏ, ਦੋ ਦੋ ਹਾਰ ਗਏ।
ਜੀ।
ਪੂਰਾ ਥੋੜੇ ਦਿਨਾਂ ਦੇ ਵਿੱਚ ਰਹਿ ਕੇ ਅਸੀਂ ਲੜਾਈ ਲੜੀ ਹੈ ਔਰ ਆਉਣ ਵਾਲਾ ਸਮਾਂ ਜੋ ਹੈ ਉਹ ਸ਼੍ਰੋਮਣੀ akali dal ਦਾ ਹੈ। ਲੋਕ ਸ਼੍ਰੋਮਣੀ akali dal ਨੂੰ ਪਿਆਰ ਕਰਦੇ ਨੇ ਔਰ ਲੋਕਾਂ ਦੀ ਬੜੀ ਦੇਰ ਦੀ ਜੋ ਮੰਗ ਸੀ ਕਿ ਹਲਕੇ ਦੇ ਜੰਮਪਲ ਨੂੰ ਟਿਕਟ ਮਿਲਣੀ ਚਾਹੀਦੀ ਹੈ, ਇੱਥੋਂ ਮੌਕਾ ਮਿਲਣਾ ਚਾਹੀਦਾ, ਜੇ ਪਾਰਟੀ ਨੇ ਮੈਂ ਮੌਕਾ ਦਿੱਤਾ ਤਾਂ ਸਾਡੇ ਰਾਜਪੁਰੇ ਹਲਕੇ ਦੇ ਲੋਕ ਪਹਿਲਾਂ ਤੋਂ ਇਹ ਚਾਹ ਰਹੇ ਨੇ ਕਿ ਹਲਕੇ ਦੇ ਕਿਸੇ ਜੰਮਪਲ ਨੂੰ ਜੋ ਇਸ ਵਾਰ ਮੌਕਾ ਹੈ ਉਹ ਦੇਣਾ ਹੈ।
ਤੁਹਾਡਾ ਵਿਰੋਧੀ ਧਿਰ ਤੁਸੀਂ aam Aadmi party ਇਹ ਗਿਣਦੇ, ਪਰ ਇਹ ਵੀ ਕਿਹਾ ਜਾ ਰਿਹਾ ਕਿ congress ਵੀ ਥੋੜੀ ਵਧੀਆ ਤਰੀਕੇ ਨਾਲ ਬੈਕ ਕਰੇਗੀ। ਉਸ ਨੂੰ ਕਿ ਆਪਣੇ congress ਦੇ ਲੀਡਰ ਨੂੰ ਕਿਵੇਂ ਦੇਖਦੇ Rajpura?
ਦੇਖੋ, congress ਨੇ ਇਹਨਾਂ ਚੋਣਾਂ ਦੇ ਵਿੱਚ ਤੁਸੀਂ ਦੇਖਿਆ ਕਾਗਜ਼ ਭਰਨ ਸਮੇਂ ਜੋ ਧੱਕਾ ਹੋਇਆ, ਇਸ ਧੱਕੇ ਦੀ ਜੋ ਸ਼ੁਰੂਆਤ ਹੈ ਉਹ ਰਾਜਪੁਰੇ ਦੇ ਸਾਬਕਾ ਐਮਐਲਏ ਹਰਦਿਆਲ ਸਿੰਘ ਕੰਬੋਜ ਵੱਲੋਂ ਕੀਤੀ ਗਈ ਸੀ ਔਰ ਮਿਊਨਿਸਪਲ ਕਮੇਟੀ ਦੀਆਂ ਚੋਣਾਂ ਵਿੱਚ, ਉਸ ਤੋਂ ਬਾਅਦ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਪੰਚਾਇਤਾਂ ਦੇ ਵਿੱਚ ਜੋ ਧੱਕੇਸ਼ਾਹੀ ਹੋਈ ਹੈ, ਇਸ ਦੀ ਸ਼ੁਰੂਆਤ congress ਨੇ ਕੀਤੀ ਹੈ। ਔਰ ਅੱਜ congress ਇਹ ਗੱਲ ਦੇਖ ਰਹੀ ਹੈ ਕਿ ਸ਼ਾਇਦ ਬਲਾਕ ਸੰਮਤੀ ਚੋਣਾਂ ਜਿੱਤ ਕੇ ਹਰਦਿਆਲ ਸਿੰਘ ਕੰਬੋਜ ਨੂੰ ਇਹ ਭੁਲੇਖਾ ਪੈ ਰਿਹਾ ਹੈ ਕਿ ਸ਼ਾਇਦ ਬਲਾਕ ਸੰਮਤੀ ਦੀਆਂ ਚੋਣਾਂ ਜਿੱਤ ਕੇ ਮੈਨੂੰ ਰਾਜਪੁਰੇ ਦੇ ਲੋਕ ਪਿਆਰ ਕਰ ਰਹੇ ਨੇ। ਰਾਜਪੁਰੇ ਦੇ ਲੋਕਾਂ ਨੂੰ ਕਿਉਂਕਿ ਸਾਨੂੰ ਸਮਾਂ ਨਹੀਂ ਮਿਲਿਆ, ਬਹੁਤ ਲੇਟ ਇੱਕ ਹਫ਼ਤੇ ਦਾ ਸਮਾਂ ਮਿਲਿਆ ਔਰ ਪਹਿਲਾਂ ਕਾਗਜ਼ ਭਰਾਉਣ ਤੋਂ ਬਾਅਦ ਤਿੰਨ ਤੋਂ ਚਾਰ ਦਿਨ ਸਾਨੂੰ ਕੰਮ ਕਰਨ ਦੇ ਲਈ ਮਿਲੇ ਨੇ। ਅਸੀਂ ਪਿੰਡਾਂ ਦੇ ਵਿੱਚ ਵੀ ਨਹੀਂ ਜਾ ਸਕੇ ਔਰ ਜਿੱਥੇ ਤੱਕ ਪਹੁੰਚੇ ਹਾਂ ਉੱਥੇ ਤੱਕ ਲੋਕਾਂ ਨੇ ਸਾਡੇ ਸ਼੍ਰੋਮਣੀ akali dal ਦਾ ਝੰਡਾ ਬੁਲੰਦ ਕੀਤਾ ਔਰ ਹੁਣ ਲੋਕ ਸਾਰਾ ਕੁਝ ਸਮਝ ਚੁੱਕੇ ਨੇ। ਲੋਕਾਂ ਨੇ ਨੀਨਾ ਮਿੱਤਲ ਨੂੰ ਹਰਾਉਣ ਦੇ ਲਈ ਮਨ ਬਣਾਇਆ ਹੋਇਆ ਸੀ, aam Aadmi party ਨੂੰ ਹਰਾਉਣ ਲਈ, ਔਰ ਹਰਦਿਆਲ ਸਿੰਘ ਕੰਬੋਜ ਜੋ ਵੀਹ ਪੱਚੀ ਸਾਲਾਂ ਤੋਂ ਇੱਥੇ ਕੰਮ ਕਰ ਰਿਹਾ ਹੈ, ਉਹ ਪਹਿਲਾਂ ਤੋਂ ਉਹਨਾਂ ਦੀ ਲੰਮੀ ਤਿਆਰੀ ਸੀ, ਇਸ ਕਰਕੇ ਉਹਨਾਂ ਨੂੰ ਵੋਟਾਂ ਮਿਲ ਗਈਆਂ, ਭੁਲੇਖਾ ਪੈ ਰਿਹਾ। ਦੋ ਹਜ਼ਾਰ ਸਤਾਈ ਦੇ ਵਿੱਚ ਲੋਕਾਂ ਨੇ ਸਾਰੇ ਭੁਲੇਖੇ ਉਹਨਾਂ ਦੇ ਕੱਢ ਦੇਣੇ ਨੇ, ਉਹਨਾਂ ਨੂੰ ਪਤਾ ਲੱਗ ਜਾਏ ਕਿ ਦੁਬਾਰਾ ਉਹਨਾਂ ਨੇ ਕਦੇ ਰਾਜਪੁਰੇ ਵੱਲ ਮੂੰਹ ਨਹੀਂ ਕਰਨਾ। ਲੋਕ ਸ਼੍ਰੋਮਣੀ akali dal ਨੂੰ ਹੀ ਇੱਥੋਂ ਜਿਤਾ ਕੇ ਸਰਦਾਰ Sukhbir Singh Badal ਸਾਹਿਬ ਦੇ ਹੱਥ ਮਜ਼ਬੂਤ ਕਰਨਗੇ।
ਜਥੇਦਾਰ ਸਾਹਿਬ, ਤੁਸੀਂ ਆਪਣੇ ਸਮੇਂ ਚੋਂ ਸਮਾਂ ਕੱਢਿਆ, ਸਾਨੂੰ ਸਮਾਂ ਦਿੱਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਸਨ ਜਥੇਦਾਰ surjit Singh ji
Garhi ਸਾਹਿਬ, ਜਿਨ੍ਹਾਂ ਨੇ ਸਾਡੇ ਸਾਰੇ ਸਵਾਲਾਂ ਦੇ ਜਵਾਬ ਦਿੱਤੇ। ਜੇਕਰ ਤੁਹਾਡੇ ਵੀ ਮਨ ਦੇ ਵਿੱਚ ਕੋਈ ਵਿਚਾਰ ਹਨ, ਤੁਸੀਂ ਕਮੈਂਟ ਬਾਕਸ 'ਚ ਸਾਨੂੰ ਜ਼ਰੂਰ ਦੱਸ ਸਕਦੇ ਹੋ। ਅਸੀਂ ਗੜ੍ਹੀ ਸਾਹਿਬ ਨਾਲ ਦੁਬਾਰਾ ਫਿਰ ਮੁਲਾਕਾਤ ਕਰਾਂਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।